ਕਰਨ ਤੇ ਡਈ ਆ, ਹੋਰ ਕਿੱਦਾਂ ਕਰਾਂ ਦੱਸੋ ਹਾਂ ਪਹਿਲਾਂ। ਤੁਹਾਡਾ ਫਰਜ਼ ਨਹੀਂ ਬਣਦਾ, ਐਵੇਂ ਨਹੀਂ ਮੈਂ ਨਾਰਾਜ਼ ਹੋਈ ਹੈਗੀ। ਕੰਮ ਤੁਸੀਂ ਚੰਗੇ ਨਹੀਂ ਕੀਤੇ ਹੈਗੇ।
ਕੀ ਨਹੀਂ ਮੈਂ ਕੀਤਾ ਚੰਗਾ? ਕੀ ਮਾੜਾ ਕਰਤਾ?
ਮੈਂ ਆਂਦੀ ਰਹੀ ਨਾ ਬਾਹਰ ਦਾ ਪੈਸਾ ਨਾ ਲੈ ਕੇ ਆਏ, ਹਰਾਮ ਦਾ ਪੈਸਾ ਨਾ ਲੈ ਕੇ ਆਏ, ਉਹ ਗੱਲ ਤੁਸੀਂ ਕੀਤੀ ਆ ਨਾ।
ਉਹ ਬਲਜੀਤ, ਉਹ ਕੋਈ ਹਰਾਮ ਦਾ ਪੈਸਾ ਨਹੀਂ, ਮਿਹਨਤ ਦੇ ਪੈਸੇ ਸੀ। ਨਾਲੇ ਕੋਲ ਚਾਹ ਤੂੰ ਪਿਆਲ ਲੈ ਕੇ ਜਾਨੂ ਲੈਣਾ, ਮੈਨੂੰ ਭੁੱਖਿਆ ਮਾਰਦਾ ਕਿਉਂ?
ਸ਼ਾਬਾਸ਼ ਏ, ਮਾਰ ਦੇਣ ਲੱਗਾ ਸੀ ਚਾਚੇ ਨੂੰ। ਉਹਦੇ ਬਹੁਤ ਨਿਆਣੇ ਸੀਗੇ, ਜਿਹੜਾ ਮਗਰ ਨਾ ਰਹਿ ਜਾਣਾ ਸੀ। ਤੁਹਾਡਾ ਤਾਂ ਫੇਰ ਵੀ ਹੈਗਾ ਮੁੰਡਾ, ਕਿਉਂ ਡਿਆ ਹੱਥ ਕਰਨ ਇੰਨੀ?
ਆਵੇ ਚਾਚੀ ਤੇਰੇ ਗਾੜੀ ਹੱਥ ਜੋੜੇ।
ਉਹ ਚਾਚੀ ਅੱਜ ਮੈਂ ਡਿਆ ਕਰਨ, ਉਹਨੂੰ ਸਿਆਣੇ ਬਿਆਣੇ ਪੁੱਛ ਡਾਂਗ ਕਿੱਥੋਂ ਵੱਟੀ ਉਹਨੇ।
ਨਹੀਂ ਆਂਦਾ ਮੇਰੇ ਗੋਲੀ ਮਾਰ ਦੇਣ ਲੱਗਾ। ਮੈਂ ਉਹਦੇ ਨਾਲ ਲੜਦੀ ਆਈ ਬਲਜੀਤ ਤੇਰੇ ਵਾਂਗੂ। ਮੈਂ ਕਿਹਾ ਤੂੰ ਡਰ ਗਿਆ, ਮਾਰ ਗੋਲੀ ਮੇਰੇ, ਮਾਰ ਮਾਰ ਮੇਰੇ ਗੋਲੀ ਮਾਰ, ਜੇ ਮੈਂ ਡਰੂੰਗੀ ਤੇ ਆਖੀ।
ਆ ਵੇਖ ਲੈ,
ਨਹੀਂ
ਚਾਚੀ ਮੈਨੂੰ ਸੁਣ,
ਆ ਵੇਖ ਲੈ ਹੁਣ।
ਤੂੰ ਪਰੇ ਹੋ ਜਾ ਬਲਜੀਤ, ਮਾਰ।
ਮੈਨੂੰ ਕਹਿੰਦੀ ਇਹ ਡਾਂਗ ਕਿਉਂ ਨਹੀਂ ਮਾਰ ਦਿੱਤੀ? ਉਹ ਅਗਲਾ ਗੋਲੀ ਮਾਰ ਦਿੰਦਾ। ਇਹਦੇ ਮਨ 'ਚ ਵੀ ਇਹ ਹੋਣਾ ਨਾ ਵੀ ਇਹ ਮਰ ਜੇ ਤੇ ਮੈਂ ਆਪਣੇ ਭਤੀਏ ਦੇ ਨਾਲ ਲਵਾ ਦਾਂ ਪੈਲੀ। ਵਾਹ ਬਈ ਵਾਹ, ਗੋਲੀ ਦੇ ਮੂੰਹ ਗਾੜੀ ਕਿਹੜਾ ਹੁੰਦਾ ਈ?
ਮਾਰ ਮੇਰੇ, ਮਾਰ ਹੁਣ।
ਚਾਚੀ ਚਾਚੀ ਨਾ ਕਰ ਏਦਾਂ।
ਤੂੰ ਬਲਜੀਤ ਮੈਨੂੰ ਹੁਣ ਮਰ ਲੈਣ ਦੇ।
ਮੇਰੀ ਸੁਣੋ ਗੱਲ,
ਮੈਂ ਨਾ ਗੱਲ ਸੁਣ, ਯਾਰ ਮਾਰਨੀ ਉਹ ਹੋਣ ਦੇਣੀ, ਮੈਨੂੰ ਮਰਨਾ ਮਨਜ਼ੂਰ ਹੀ ਓ।
ਲੜਾਈ ਚ ਕੋਹ ਨਹੀਂ।
ਮਾਰ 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 ਦੇ, ਮਾਰ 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 ਦੇ, ਲੈ ਲੈ ਮਾਰ।
ਅਰੇ ਉਹ ਚਾਚੀ ਤੂੰ ਸਿਆਪਾ ਨਿਬੇੜਾ ਤੇਰਾ।
ਹਾਏ ਹਾਏ, ਕੀ ਕਰਤਾ ਜੇ ਚਾਚੀ?
ਹੈ ਆਹ ਖੜਾਕਾ ਦਾ ਹੋ ਗਿਆ। ਉਹਦੇ ਨੇ ਪਟਾਕਾ ਮਾਰਿਆ ਹੋਣਾ ਮੈਨੂੰ ਲੱਗਦਾ ਬੁਲਟ ਦਾ। ਪਰ ਨਹੀਂ ਯਾਰ, ਉਹਦੇ ਤੇ ਵੇਖਿਆ ਨਹੀਂ ਅੱਜ ਮੈਂ। ਵੇਖਾਂ ਮੁੜ ਕੇ। ਇਹ ਕੀ ਗੱਲ ਹੋਈ? ਇਹ ਕਾਹਦਾ ਖੜਾਕ ਆ ਗਿਆ?
ਸਮਰੀਤ, ਕਾਹਦੀ ਆਵਾਜ਼ ਆਈ ਪੁੱਤ ਐਡੀ ਜ਼ੋਰ ਦੀ?
ਹਾਂਜੀ। ਉਹਦੇ ਮਮਾ ਉੱਥੇ ਪਟਾਕੇ ਚੱਲਣ ਡਿਆ ਵਾ, ਇੱਕੋ ਪਟਾਕਾ ਚੱਲਿਆ ਹਜੇ ਤੱਕ ਤੇ ਹੋਰ ਆਵਾਜ਼ ਹੀ ਨਹੀਂ ਆਉਂਦੀ।
ਨਾ ਪੁੱਤ, ਪਟਾਕੇ ਨਹੀਂ ਚੱਲਦੇ ਆ ਦਿਨਾਂ ਦੇ ਵਿੱਚ। ਤੈਨੂੰ ਪਤਾ ਆ ਦਿਨਾਂ ਦੇ ਵਿੱਚ ਤੇ ਮਾੜਾ ਜਿਹਾ ਕਿਤੇ ਚੰਗਿਆੜਾ ਪੈ ਜੇ ਤੇ ਕਣਕਾਂ ਕਿੰਨੀਆਂ ਤਬਾਹ ਹੋ ਜਾਂਦੀਆਂ, ਅੱਗ ਲੱਗ ਜਾਂਦੀ ਆ, ਕਿੱਲਿਆਂ ਦੇ ਕਿੱਲੇ ਬਰਬਾਦ ਹੋ ਜਾਂਦੇ ਆ।
ਹਮ,
ਆਹ ਦਿਨਾਂ ਦੇ ਵਿੱਚ ਤੇ ਕੋਈ ਚੁੱਲ੍ਹੇ ਦੇ ਬਾਹਰ ਅੱਗ ਨਹੀਂ ਬਾਲਦਾ।
ਅੱਛਾ।
ਤੇ ਚੱਲ ਕੋਈ ਨਹੀਂ, ਮੈਂ ਨਾ ਤੈਨੂੰ ਕਹਿਣਾ ਸੀਗਾ ਵੀ ਮੈਂ ਚੱਲੀ ਆ ਉੱਥੇ ਤਹਿਸੀਲ ਦੇ ਵਿੱਚ, ਠੀਕ ਆ? ਤੇ ਮੈਂ ਨਾ ਹੁਣ ਚਾਚੇ ਵੱਲ ਜਾਣਾ ਵਾ ਵੀ ਚਾਚਾ ਘਰ ਵਾ ਕਿ ਨਹੀਂ, ਉਹਨੂੰ ਮੈਂ ਲੈ ਕੇ ਫਿਰ ਪੁੱਤ ਮੈਂ ਪੈਲੀ ਬੰਨੇ ਦਾ ਪਤਾ ਕਰਨਾ ਵਾ, ਠੀਕ ਆ?
ਹਮ,
ਐਡੀ ਛੇਤੀ ਸ਼ਰੀਕਾਂ ਨੂੰ ਮੈਂ ਆਪਣੀ ਹਿੱਕ ਤੇ ਤੇ ਨਹੀਂ ਵਸਣ ਦੇਣਾ, ਠੀਕ ਆ?
ਠੀਕ ਆ।
ਜੇ ਗੱਲ ਹੁਣ ਜਿੱਦ ਤੇ ਆ ਗਈ ਆ ਨਾ, ਤੇ ਫਿਰ ਹੁਣ ਆਪਾਂ ਵੀ ਦੱਸਣਾ ਵਾ ਵੀ ਨਾਰੀ ਸ਼ਕਤੀ ਵੀ ਬੜੀ ਹੁੰਦੀ ਆ, ਠੀਕ ਆ?
ਹਮ,
ਆਪਾਂ ਡੋਲਣਾ ਨਹੀਂ ਆ। ਮੈਂ ਮੇਰੀ ਧੀ ਬਾਹਰ ਜਾ ਕੇ ਤੇ ਆਪਣੀ ਪੈਲੀ ਦਾ ਹੱਕ ਲੈਂਦੇ ਫਿਰਨਾ ਵਾ ਤੇ ਤੂੰ ਆਪਣੇ ਘਰ ਆਪਣੇ ਵੀਰ ਨੂੰ ਸਾਂਭਣਾ ਵਾ।
ਹਮ, ਠੀਕ ਆ।
ਮਾਂ ਦੇ ਨਾਲ ਮੋਢੇ ਨਾਲ ਮੋਢਾ ਜੋੜੇਂਗੀ ਨਾ ਤੇ ਫੇਰ ਹੀ ਮੈਂ ਕਾਮਯਾਬ ਹੋਣਾ ਵਾ ਧੀਏ।
ਠੀਕ ਆ?
ਠੀਕ ਆ।
ਆ ਮੈਂ ਤੈਨੂੰ ਦੱਸਾਂ, ਤੇ ਵੀਰ ਸੁੱਤਾ ਵਾ, ਉਹਦੇ ਲਾਗੇ ਖੜਾਕ ਨਹੀਂ ਕਰਨਾ।
ਠੀਕ ਆ।
ਚੰਗਾ, ਤੇ ਜੇ ਕੋਈ ਗੱਲਬਾਤ ਹੁੰਦੀ ਦਿਖੂਗੀ ਤੇ ਫਿਰ ਮੈਂ ਉਹਦਾ ਚਾਚੀ ਨੂੰ ਵੀ ਦੱਸ ਕੇ ਜਾਣਾ ਵਾ, ਤੇ ਤੂੰ ਚਾਚੀ ਨੂੰ ਉਸੇ ਵੇਲੇ ਜਾ ਕੇ ਆਵਾਜ਼ ਮਾਰ ਲਿਆਈ। ਤੇ ਨਾ ਹੋਊਗਾ ਤੇ ਉਧਰ ਪਰਲੇ ਘਰ ਨਹੀਂ ਜਾਣਾ ਰਘਬੀਰ ਕੇ, ਠੀਕ ਆ?
ਠੀਕ ਆ। ਠੀਕ ਆ।
ਤੇ ਉਰਲੇ ਘਰ ਚਾਚੀ ਕੇ ਘਰ ਚਲ ਜਾਣਾ ਵਾ।
ਠੀਕ ਆ।
ਚੰਗਾ, ਤੇ ਉਹਨਾਂ ਚਿਰ ਮੈਂ ਛੇਤੀ ਆ ਜਾਣਾ। ਚੱਲ ਆ, ਮੈਂ ਤੈਨੂੰ ਦੱਸਾਂ ਦੁੱਧ ਦੱਧ ਵੀਰ ਦਾ।
ਜੀ ਚਾਚੀ ਜੀ।
ਉਹ ਚੁੱਪ ਕਰ, ਚਾਚੀ ਚਾਚੀ ਲਾਈ ਆ।
ਆ ਕੀ ਕੀਤਾ ਤੁਸੀਂ? ਆ ਕੀ ਕੀਤਾ?
ਹਟਦੀ ਨਹੀਂ ਨਾ, ਗੋਲੀ ਮਾਰ ਗੋਲੀ ਮਾਰ, ਮਾਰਤੀ ਫਿਰ ਮੈਂ।
ਹਾਏ ਮੇਰੇ ਰੱਬਾ, ਸੜ ਗਈ ਮੇਰੀ ਕਿਸਮਤ, ਸਾਰਾ ਟੱਬਰ ਫੜੇ ਜਾਵਾਂਗੇ ਹੁਣ। ਆ ਕੀ ਕੀਤਾ ਤੁਸੀਂ?
ਮੈਨੂੰ ਕੋਈ ਪਛਤਾਵਾ ਨਹੀਂ।
ਤੁਹਾਨੂੰ ਕਿਉਂ ਪਛਤਾਵਾ ਹੋਣਾ ਵਾ? ਤੁਸੀਂ ਤੇ ਘਰਾਂ ਦੇ ਘਰ ਉਜਾੜ ਦਿੱਤੇ।
ਉੱਠ ਚਾਚੀ।
ਜਾਓ ਇੱਥੋਂ। ਆ ਕੀ ਕਰਕੇ ਨਾ ਤਾਜੇ?
ਮੈਂ ਤੇਰੇ ਵੀ ਗੋਲੀ ਮਾਰ ਦੇਣੀ।
ਮਾਰ ਦੋ, ਮੈਂ ਤਾਂ ਕਹਿੰਦੀ ਮਾਰੋ, ਕੰਮ ਨਿਬੜ ਜੇ।
ਕੀ ਹੋਇਆ? ਕਿਹਨੇ ਚਲਾਈ ਗੋਲੀ? ਗੋਲੀ ਕਿਹਨੇ ਚਲਾਈ ਆ? ਜੋਇੰਦਰ, ਓਏ ਓਏ, ਆ ਕੀ ਕੀਤਾ ਯਾ? ਓਏ, ਆ ਮਾਰਦਾ, ਮੇਰਾ ਘਰ ਉਜਾੜਤਾ ਈ ਤੂੰ।
ਉਹ ਚਾਚਾ ਜੀ, ਗੋਲੀ ਮਾਰ।
ਆ ਮੇਰਾ ਘਰ ਜਾੜ ਜੋਇੰਦਰ,
ਚਾਚੀ ਜੀ।
ਓਏ।
ਤੂੰ ਚੁੱਪ ਕਰਨਾ ਕਿ ਨਹੀਂ?
ਆ ਪਾਪੀਆ, ਤੂੰ ਨਹੀਂ ਬਚਦਾ। ਪਾਪੀਆ, ਤੂੰ ਨਹੀਂ ਬਚਦਾ ਹੁਣ।
ਤੂੰ ਚੁੱਪ ਕਰਨਾ ਕਿ ਨਹੀਂ?
ਤੂੰ ਨਹੀਂ ਬਚਦਾ ਹੁਣ। ਤੇਰੇ ਵਰਗੇ ਬਦਨਾਮ ਕਰਦੇ ਪੁਲਿਸ ਨੂੰ, ਬੜੇ ਵੱਡੇ ਵੱਡੇ ਅਫਸਰ ਵਾ, ਬਹੁਤ ਚੰਗੇ ਬੰਦੇ ਆ। ਤੂੰ ਪੁਲਿਸ ਨੂੰ ਬਦਨਾਮ ਕਰਦਾ, ਹੁਣ ਨਹੀਂ ਬਚਦਾ। ਤੇਰੇ ਕਾਨੂੰਨ ਨਹੀਂ, ਤੈਨੂੰ ਫੜਨਾ ਹੀ ਆ ਹੁਣ। ਤੇ ਤੂੰ ਲੋਕਾਂ ਨੂੰ ਜੇਲ੍ਹਾਂ ਪਿੱਛੇ ਧੱਕਦਾ ਸੀ ਨਾ, ਹੁਣ ਤੂੰ ਜਾਵੇਂਗਾ ਜੇਲ੍ਹ ਪਿੱਛੇ, ਰੋਵੇਂਗਾ ਉੱਥੇ ਸਲਾਖਾਂ ਪਿੱਛੇ। ਹੁਣ ਮੈਂ ਵੇਖੀ ਕਰਦਾ।
ਖਲੋ ਜਾ ਚਾਚਾ, ਮੈਂ ਮਾਰ ਲਗਾ ਗੋਲੀ।
ਚਾਚਾ ਜੀ, ਚਾਚਾ ਜੀ ਨਾ, ਚਾਚਾ ਜੀ ਨਹੀਂ ਨਾ, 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 ਨਾ।
ਮਾਰ ਗੋਲੀ ਮਾਰ।
ਆ ਕਰਦਾ ਹੀ ਪਾਪੀਆ, ਆ ਘਰ ਜਾੜਦਾ ਹੀ ਆ।
ਬਲਜੀਤ, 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 ਕੀ ਤੈਨੂੰ?
ਰਘਬੀਰ, ਤੁਸੀਂ ਘਰ ਉਜਾੜ ਕੇ ਰੱਖ ਦਿੱਤਾ।
ਬਲਜੀਤ, ਮੈਂ ਤੈਨੂੰ ਕੁਛ ਨਹੀਂ ਹੁੰਦਾ, ਉੱਠ, ਮੈਂ ਤੈਨੂੰ ਹਸਪੀਟਲ ਲੈ ਕੇ ਜਾਵਾਂ। ਬਲਜੀਤ, ਉੱਠ।
ਮੈਨੂੰ ਪਤਾ ਮੈਂ ਨਹੀਂ ਹੁਣ ਬਚਣਾ, ਮੇਰਾ ਪੁੱਤ ਇਕੱਲਾ ਰਹਿ ਗਿਆ।
ਨਾ ਕਰ ਏਦਾਂ, ਤੈਨੂੰ ਮੈਂ ਕੁਛ ਨਹੀਂ ਹੋਣ ਦਿੰਦਾ। ਬਲਜੀਤ, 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 ਉੱਠ, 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 ਬਲਜੀਤ, ਬਲਜੀਤ। ਚਾਚਾ, ਇੱਥੇ ਖਲੋਤਾ, ਗੱਡੀ ਕੱਢ। ਚਾਚੀ ਨੂੰ ਖੜੀ, ਉਹਨੂੰ ਵੀ ਖੜੀ ਏ।
ਉਹ ਹੁਣ ਗੱਡੀ ਕੱਢਣ ਦਾ ਕੀ ਫਾਇਦਾ?
ਬਲਜੀਤ।
ਤੂੰ ਤਿੰਨ ਘਰ ਉਜਾੜ ਦਿੱਤੇ ਈ ਓ, ਤਿੰਨ ਘਰ ਉਜੜ ਗਏ, ਹੈ ਨਹੀਂ ਕੋਈ ਵੀ ਪੱਲੇ ਨਾ ਉਹਦੇ ਨਾ ਇਹਦੇ।
ਉਹ ਚਾਚਾ, ਏਦਾਂ ਨਾ ਕਹਿ, ਗੱਡੀ ਕੱਢ ਤੂੰ।
ਓਏ ਤੂੰ ਬਹੁਤ ਪਾਪੀ ਨਿਕਲਿਆ।
ਬਲਜੀਤ, ਉੱਠ।
ਉਹ ਤੈਨੂੰ ਮੈਂ, ਉਹ ਤੂੰ ਪੈਲੀ ਦੇ ਪਿੱਛੇ ਲੱਗ ਗਿਆ ਸੀ, ਤੂੰ ਯਾਰ ਮਾਰ ਕੀਤੀ ਪੈਲੀ ਦੇ। ਤੈਨੂੰ ਮੈਂ ਆਪਣੀ ਤੈਨੂੰ ਹੀ ਦੇ ਦੇਣੀ ਸੀ, ਮੈਂ ਪੈਲੀ ਕੀ ਕਰਨੀ? ਉਹ ਤੂੰ ਨਿੱਕੇ ਨਿੱਕੇ ਨਿਆਣੇ ਦਾ ਸੋਚ ਲੈਂਦਾ।
ਚਾਚਾ, ਬਾਅਦ ਚ ਲੜ ਲਈ ਤੂੰ। ਨਾ ਮਾਰ ਮੈਨੂੰ, ਕਿਉਂ ਮਾਰ ਮੈਨੂੰ, ਨਾ ਬਾਹਰ ਕੱਢ ਲਈਏ।
ਹੁਣ ਆਇਆ ਮਜ਼ਾ? ਹੁਣ ਆਇਆ ਮਜ਼ਾ ਤੈਨੂੰ?
ਚਾਚਾ।
ਹੈਂ?
ਚਾਚਾ।
ਉਹ ਤੇਰੇ ਨਾਲ ਵੇ ਇਹਨੂੰ ਯਾਰ ਬਣਾਇਆ ਸੀ ਤੂੰ, ਆਈ ਤੇਰੀ ਹਿੱਕ ਤੇ ਯਾਰ ਤੇਰਾ ਲੇੜਦਾ, ਤੇਰਾ ਲੇੜਦਾ ਹੀ ਯਾਰ।
ਚਾਚਾ, ਤੂੰ ਆ ਚੰਗਾ ਨਹੀਂ ਉਹ ਕੀਤਾ ਚਾਚਾ।
ਤੂੰ ਯਾਰ ਮਾਰ ਕਰਕੇ ਇੱਕ ਪੈਲੀ ਦੇ ਪਿੱਛੇ ਗਿਆ ਸੀ ਫਿਰਦੀ ਓਏ।
ਆਏ। ਆਏ।
ਉਹ ਹੱਸਦੀ ਐ ਜ਼ਮੀਨ, ਅਸੀਂ ਰੋਂਦੇ ਫਿਰਦੇ, ਅਸੀਂ ਉੱਜੜ ਗਏ ਹੈਂ। ਉਹ ਜ਼ਮੀਨ ਹੱਸਦੀ ਆ ਨਹੀਂ, ਤੁਸੀਂ ਲੜ ਲੜ ਮਰ ਜਾਓ, ਮੈਂ ਤਾਂ ਉੱਥੇ ਹੀ ਆ। ਜ਼ਮੀਨ
ਚਾਚਾ, ਚਾਚਾ, ਭਾਜੀ ਭਾਈ ਵਾਪਸ ਲੈ ਜਾ।
ਘਰ ਉੱਜੜ ਗਿਆ।
ਆ ਪਟਾਕਿਆਂ ਦੀਆਂ ਆਵਾਜ਼ਾਂ ਪਤਾ ਨਹੀਂ ਕਿੱਥੋਂ ਆਈ ਜਾਂਦੀਆਂ।
ਇੱਥੋਂ ਵੜਦੇ ਹੀ ਨਾ ਪਹਿਲਾ ਧਿਆਨ ਇਹਨਾਂ ਬੇਈਮਾਨਾਂ ਦੇ ਘਰਾਂ ਵੱਲ ਜਾਂਦਾ ਵਾ। ਲੈ ਵੀ ਰੂਹ ਕੰਬ ਜਾਂਦੀ ਆ, ਪਰ ਬੰਦਾ ਧੋਖਾ ਕਰਨ ਲੱਗਿਆ ਨਹੀਂ ਸੋਚਦਾ। ਚਲੋ ਕੋਈ ਨਹੀਂ, ਰੱਬ ਇੱਥੇ ਹੀ ਆ, ਅੱਜ ਨਹੀਂ ਤੇ ਕੱਲ ਸਜ਼ਾ ਤੇ ਦਊਗਾ ਹੀ ਨਾ। ਜੇ ਮੈਂ ਕਮਜ਼ੋਰ ਆ, ਪਰ ਉਸ ਤੇ ਵਿਸ਼ਵਾਸ ਆ ਮੈਨੂੰ। ਰੱਬਾ ਇੱਥੇ ਨਾ ਸਹੀ ਸਹੀ ਨਤਾਰਾ ਕਰੀ ਤੂੰ। ਇਹ ਕਾਹਤੋਂ ਸਾਰੇ ਹੇਠਾਂ ਹੀ ਲੰਮੇ ਪਏ ਆ? ਇਹ ਲੰਮੇ ਪਏ ਆ ਕਿ ਜਾਂ ਕੋਈ ਗੱਲ ਹੋ ਗਈ ਆ? ਪਟਾਕੇ ਸੀਗੇ ਕਿ ਗੋਲੀਆਂ ਦੀਆਂ ਆਵਾਜ਼ਾਂ ਸੀਗੀਆਂ? ਵੇਖਾਂ ਅੰਦਰ ਜਾ ਕੇ ਕੀ ਹੋ ਗਿਆ। ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ, ਚਾਚਾ ਜੀ। ਚਾਚੀ, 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 ਉੱਠ ਚਾਚੀ, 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 ਚਾਚੀ। ਹਾਏ ਰੱਬਾ, ਰੱਬਾ, ਕੀ ਛੱਡਿਆ?
ਇਹ ਪਾਪੀ ਨੇ ਕਰ ਛੱਡਿਆ?
ਚਾਚੀ, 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 ਹਾਏ ਸਰੀਰ ਠੰਡੇ ਪੈ ਗਏ ਇਹਨਾਂ ਦੇ। ਬਲਜੀਤ, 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 ਦੀਦੀ, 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 ਦੀਦੀ। ਹਾਏ ਰੱਬਾ, ਹਾਏ ਰੱਬਾ, ਰੱਬਾ। ਨੀ ਇਹ ਬੰਦੇ ਨੇ ਸਾਰਾ ਟੱਬਰ ਹੀ ਉਜਾੜ ਕੇ ਰੱਖਤਾ ਵਾ। ਦੀਦੀ ਉੱਠ। ਦੀਦੀ, ਤੂੰ ਤੇ ਕਹਿੰਦੀ ਹੁੰਦੀ ਸੀਗੀ ਮਨਪ੍ਰੀਤ ਤੂੰ ਗਲਤ ਵਾ, ਮੇਰਾ ਬੰਦਾ ਨਹੀਂ ਗਲਤ ਹੋ ਸਕਦਾ। ਦੀਦੀ ਉੱਠ, ਤੇਰਾ ਪੋਤਾ ਆਊਗਾ, ਵੇਖੂਗਾ ਮੇਰੀ ਮਾਂ ਕਿੱਥੇ ਆ। ਜਿੱਦਾਂ ਦਾ ਮਰਜ਼ੀ ਹੈ ਤੇ ਪਿਓ ਹੀ ਨਾ ਉਹਦਾ। ਉੱਠ ਮੇਰੀ ਭੈਣ, ਮੇਰੀ ਭੈਣ, ਮੇਰੀ ਭੈਣ, ਦੀਦੀ, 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 ਦੀਦੀ।
ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਕੀ ਕਰਾਂ ਮੈਂ, ਕਰਾਂ ਮੈਂ, ਕਰਾਂ ਮੈਂ, ਕਰਾਂ ਮੈਂ, ਕਰਾਂ ਮੈਂ। ਪੁਲਿਸ ਨੂੰ ਫੋਨ ਕਰਾਂ।
ਮੰਮਾ, ਕੀ ਹੋ ਗਿਆ ਵਾ?
ਉਹਦੇ ਇੱਥੇ ਤੇ ਕਹਿਰ ਹੀ ਹੋ ਗਿਆ ਵਾ।
ਹੋਇਆ ਕਿੱਥੇ?
ਜਾਂ ਮੇਰੀ ਧੀ ਵੇਖ ਉਹਦੇ ਕਿੱਥੇ ਆ ਜਾ।
ਉਹ ਕੀ ਆ ਖਿੱਚ ਤੇ ਲਿਆਈ ਜਾਨੀ ਆ?
ਆ ਤੇ ਸਹੀ।
ਉਹ ਆ ਕੀ ਹੋ ਗਿਆ ਵਾ? ਕੀ ਹੋ ਗਿਆ ਵਾ? ਚਾਚੀ, ਇਹ ਕੀ ਹੋਇਆ? ਇਹ ਕੀ ਹੋਇਆ? Mummy, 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 mummy ਉੱਠ, ਮੰਮੀ ਉੱਠ। ਚਾਚੀ, ਆ ਕੀ ਹੋ ਗਿਆ ਵਾ? ਮੰਮੀ ਉੱਠ, ਮੰਮੀ, ਮੰਮੀ ਉੱਠ।
ਮਾਵਾਂ ਕਿਹੜੀਆਂ ਦੋਹਰੇ ਲੱਭਦੀਆਂ ਵਾ।
ਉੱਠ ਮੰਮੀ।
ਆ ਤੇ ਤੇਰੇ ਪਿਓ ਨੇ ਸਾਰੇ ਹੀ ਵਿਛਾ ਤੇ।
ਮੰਮੀ ਉੱਠ। ਚਾਚੀ, ਆ ਕਿੰਨੇ ਕਰਤਾ ਵਾ?
ਉੱਠ ਮੇਰਾ ਪੁੱਤ, ਉੱਠ, ਉੱਠ ਇੱਧਰ।
ਚਾਚੀ, ਆ ਕਿੰਨੇ ਕਰਤਾ ਵਾ?
ਪੁੱਤ, ਤੇਰੇ ਪਿਓ ਦੇ ਹੱਥ ਵਿੱਚ ਹੀ ਆ ਬੰਦੂਕ।
ਡੈਡੀ ਸਾਰਾ ਟੱਬਰ ਹੀ ਲੈ ਕੇ ਬਹਿ ਗਿਆ।
ਪੁੱਤ, ਬਥੇਰਾ ਹੀ ਕਿਹਾ ਸੀਗਾ, ਪਰ ਕਹਿੰਦੇ ਹੁੰਦੇ ਨਾ, ਕਰੇ ਕੋਈ ਤੇ ਭਰੇ ਕੋਈ। ਇੱਥੇ ਤੇ ਉਹੀ ਗੱਲ ਹੋ ਗਈ ਆ, ਕਰਦਾ ਉਹ ਰਿਹਾ ਤੇ ਭਰਨ ਨੂੰ ਸਾਰੇ ਜਾਣੇ ਆ ਗਏ। ਹੁਣ ਸਮਝ ਨਹੀਂ ਲੱਗਣ ਦੀ ਵੀ ਕੋਈ ਨੀ ਪੁੱਤ, ਮੈਂ ਹੈਗੀ ਆ ਨਾ, ਜਿੱਦਾਂ ਦੀ ਸਮਰੀਤ ਵਾ ਉਦਾਂ ਦਾ ਹੀ ਤੂੰ ਆ, ਪਰ ਮਾਂ ਵਰਗਾ ਕੋਈ ਨਹੀਂ ਬਣ ਜਾਂਦਾ ਹੁੰਦਾ ਉਹਦੇ।
ਹੁਣ ਮੈਂ ਕੀ ਕਰੂੰਗਾ?
ਮਾਂ ਦੀ ਤੇ ਬੁਢਾਪੇ ਤੱਕ ਲੋੜ ਰਹਿੰਦੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਵੀਡੀਓ the and ਵਧੀਆ ਲੱਗਾ ਹੋਊਗਾ ਤੇ ਬਹੁਤ ਭੈਣ ਭਰਾ ਦੁਖੀ ਵੀ ਹੋ ਗਏ ਹੋਣਗੇ, ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਹੈਪੀ ਐਂਡਿੰਗ ਨਹੀਂ ਹੋ ਸਕਦੀ ਇਸ ਐਪੀਸੋਡ ਦੀ, ਵੀ ਕੰਮ ਹੀ ਇਦਾਂ ਦੇ ਕੀਤੇ ਗਏ ਸੀਗੇ ਵੀਡੀਓ ਦੇ ਵਿੱਚ ਕਿ ਇਸ ਦਾ ਐਂਡ ਇਹੀ ਹੋਣਾ ਸੀਗਾ। ਤੇ ਮੋਸਟਲੀ ਆਪਾਂ ਦੁਨੀਆ ਦੇ ਵਿੱਚ ਵੀ ਵੇਖਦੇ ਹਾਂ ਕਿ ਜਿਹੜਾ ਕਿਸੇ ਨਾਲ ਧੋਖਾ ਕਰਦਾ ਵਾ ਨਾ, ਮੋੜ ਘੋੜ ਕੇ ਉਹਦੇ ਨਾਲ ਜਿਹੜੀ ਕੁਦਰਤ ਉਹੋ ਜਿਹੇ ਥਾਂ ਤੇ ਲਿਆ ਕੇ ਖੜਾ ਕਰ ਦਿੰਦੀ ਆ ਕਿ ਉਸ ਇਨਸਾਨ ਦੇ ਨਾਲ ਵੀ ਧੋਖਾ ਹੋ ਹੀ ਜਾਂਦਾ ਆ। ਤੇ ਇਸ ਲਈ ਕਹਿੰਦੇ ਆ ਕਿ ਥੋੜ੍ਹੀ ਖਾ ਲਓ ਪਰ ਹੱਕ ਦੀ ਖਾ ਲਓ। ਇੱਦਾਂ ਮੱਲਾਂ ਮਾਰਨ ਦੇ ਨਾਲ ਜ਼ਮੀਨਾਂ ਜਾਇਦਾਦਾਂ ਸਾਰੀਆਂ ਹੀ ਇੱਥੇ ਰਹਿ ਜਾਂਦੀਆਂ ਵਾ, ਜਿੰਨਾ ਕੁ ਅਸੀਂ ਹੁਣ ਤੱਕ ਆਪਣੇ ਹੋਸ਼ ਵਿੱਚ ਵੇਖਿਆ ਆ। ਤੇ ਬਾਕੀ ਇੱਕ ਇਹਦੇ ਵਿੱਚ ਮੈਸੇਜ ਇਹ ਵੀ ਸੀਗਾ ਕਿ ਚਲੋ ਭਾਵੇਂ ਕੋਈ ਜਿੱਦਾਂ ਮਰਜ਼ੀ ਆਪਣੇ ਆਪ ਨੂੰ ਦਰਸਾਉਂਦਾ ਕਿ ਮੈਂ ਤੁਹਾਡਾ ਬਹੁਤ ਹੀ ਮਿੱਤਰ ਵਾਂ, ਸਕਾ ਸੰਬੰਧੀ ਹਾਂ, ਪਰ ਕਿਸੇ 'ਤੇ ਵੀ ਅੱਖ ਬੰਦ ਕਰਕੇ ਵਿਸ਼ਵਾਸ ਨਾ ਕਰੋ ਕਿ ਉਹ ਇਨਸਾਨ ਜਿਹੜਾ ਵਾ ਤੁਹਾਨੂੰ ਧੋਖਾ ਦੇਣ ਦੇ ਵਿੱਚ ਸਫਲ ਹੋ ਜਾਵੇ। ਥੋੜ੍ਹੇ ਜਿਹੇ ਆਪਸ ਵਿੱਚ ਜਿਹੜੇ ਉਹ ਚੌਕਸ ਰਹਿਣਾ ਚਾਹੀਦਾ, ਚੁਕੰਨੇ ਰਹਿਣਾ ਚਾਹੀਦਾ ਵਾ, ਤਾਂ ਕਿ ਇੱਦਾਂ ਦੀਆਂ ਹੋਣ ਵਾਲੀਆਂ ਵਾਰਦਾਤਾਂ ਤੋਂ ਜਿਹੜਾ ਉਹ ਬਚਿਆ ਜਾ ਸਕੇ। ਬਾਕੀ ਚਲੋ ਅਸੀਂ ਇੰਨੇ ਸਿਆਣੇ ਨਹੀਂ ਆ ਕਿ ਹੈ ਨਾ ਇੰਨਾ ਕੁਝ ਅਸੀਂ ਕਹਿ ਸਕੀਏ, ਜਿੰਨਾ ਕੁ ਵੀ ਆਸੋ ਪਾਸੋਂ ਆਪਾਂ ਜਿਹੜਾ ਉਹੀ ਮਹਿਸੂਸ ਕੀਤਾ ਸੀਗਾ, ਉਹੀ ਦੱਸਣ ਦੀ ਕੋਸ਼ਿਸ਼ ਕੀਤੀ ਸੀਗੀ। ਤੇ ਬਾਕੀ ਤੁਸੀਂ ਸਟੋਰੀ ਨੂੰ ਬਹੁਤ ਪਿਆਰ ਦਿੱਤਾ, ਇਸ ਦੇ ਲਈ ਤੁਹਾਡਾ ਦਿਲੋਂ ਧੰਨਵਾਦ ਆ। ਤੇ ਹੁਣ ਅੱਗੇ ਅਸੀਂ ਨਵੀਂ ਸਟੋਰੀ ਸ਼ੁਰੂ ਕਰਾਂਗੇ। ਉਹਦੇ ਲਈ ਜੇ ਤੁਹਾਡੇ ਕੋਲ ਕੋਈ ਟੌਪਿਕ ਆ ਤੇ ਤੁਸੀਂ ਸੁਜੈਸਟ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ। ਇੰਸਟਾਗ੍ਰਾਮ ਆਈਡੀ ਹੈ ਸਮਰੀਤ ਅੰਡਰਸਕੋਰ ਵਾ ਸ਼ਾਇਦ ਉਹ ਇੱਦਾਂ ਕਰਕੇ ਰਿਆੜ, ਉਹ ਮੈਂਸ਼ਨ ਕਰ ਦਾਂਗੇ ਵਿੱਚ, ਤੇ ਉਸ ਤੇ ਮੈਸੇਜ ਕਰਕੇ ਤੇ ਤੁਸੀਂ ਦੱਸ ਦਿਓ। ਤੇ ਜਿਹਦੇ ਕੋਲ ਇੰਸਟਾਗ੍ਰਾਮ ਵਗੈਰਾ ਨਹੀਂ ਆ, ਉਹ ਸਾਨੂੰ ਕਮੈਂਟ ਕਰਕੇ ਤੇ ਦੱਸ ਦਿਓ ਕਿ ਕਿਸ ਟੌਪਿਕ ਦੇ ਉੱਪਰ ਸਟੋਰੀ ਆਵੇ। ਤੇ ਬਾਕੀ ਸਾਨੂੰ ਇਹ ਆ ਕਿ ਅਸੀਂ ਥੋੜ੍ਹੀ ਜਿਹੜੀ ਉਹ ਘਰੇਲੂ ਟਾਈਪ ਹੀ ਬਣਾਵਾਂਗੇ ਹੁਣ ਸਟੋਰੀ, ਦਰਾਣੀ ਜਠਾਣੀ ਵਾਲੀ, ਕਿਉਂਕਿ ਮੇਨ ਜਿਹੜਾ ਵਾ ਇਹੀ ਚੱਲਦਾ ਆ। ਤੇ ਉੱਦਾਂ ਤੁਸੀਂ ਆਪਣੇ ਵੀ ਟੌਪਿਕ ਸੁਜੈਸਟ ਕਰਿਓ ਵੀ ਕਿਸ ਟੌਪਿਕ ਤੇ ਆਵੇ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।